ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪ੍ਰਗਿੰੜੀ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਬਿੰਦੇ ਦੇ ਕੋਲ ਆਏ ਆ। ਸੋ ਸਾਰੇ ਵੀਰ ਆਪਣੇ ਜਾਣਦੇ ਆ, ਠੀਕ ਆ ਜੀ, ਵੀਰ ਹੁਣੀ ਵਪਾਰ ਦਾ ਕੰਮ ਕਰਦੇ ਆ ਤੇ ਪਸ਼ੂ ਇਹਨਾਂ ਦੇ ਕੋਲ ਅਕਸਰ ਜਿਹੜੇ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਪਾਰ ਲੈਣ ਦੇ ਵਿੱਚ। ਅੱਜ ਵੀ ਭਰਾਵਾਂ ਨੂੰ ਆਪਾਂ ਟੋਟਲ ਤਿੰਨ ਕੁ ਵਹਿੜਾਂ ਦਿਖਾਉਣੀਆਂ ਨੇ। ਮਾਲ ਤਕਰੀਬਨ ਸੋਇਆ ਸਵਾਇਆ ਤਿੰਨ ਵਹਿੜਾਂ ਨੇ। ਇਸ ਵਕਤ ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ ਨੇ, ਕੀ ਥੱਲੇ ਦੁੱਧ, ਬਾਕੀ ਮੁੱਲ ਪੜਤਾ ਬਿਲਕੁਲ ਜਾਇਜ਼ ਕਹਿ ਕੇ ਕਰਾ ਦਿਆਂਗੇ, ਬਿਲਕੁਲ ਛੋਟੇ ਛੋਟੇ ਮੁੱਲ ਹੋਣਗੇ। ਸੋ ਪ੍ਰਗਿੰੜੀ ਪਿੰਡ ਸਾਰੇ ਵੀਰ ਜਾਣਦੇ ਹੀ ਆ, ਠੀਕ ਆ ਜੀ, ਜਿਹੜੇ ਵੀਰ ਮਾਝੇ ਨੂੰ ਬਿਲੋਂਗ ਕਰਦੇ ਆ। ਕੋਈ ਹਰੀਕੇ ਪੱਤਣ ਤੋਂ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਤੇ ਪੱਟੀ ਇੱਥੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਸੈਦਪੁਰ, ਬੱਠੇ ਭੈਣੀ, ਪਨਗੋਟਾ, ਵੱਡੀ ਕਿਰਤੋਵਾਲ, ਇਹ ਪਿੰਡ ਨਾਲ ਨਾਲ ਲੱਗਦੇ ਆ। ਅੱਜ ਤਰੀਕ ਇੱਕ ਫਰਵਰੀ ਤੇ ਸਮਾਂ ਕੋਈ ਮਾਰਨਿੰਗ ਦਸ ਸਾਢੇ ਦਸ ਵਜੇ ਦਾ। ਪੂਰੀ ਗੱਲਬਾਤ ਕਰਾਂਗੇ, ਮੇਰੇ ਭਰਾ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ, ਠੀਕ ਆ ਜੀ। ਸੋ ਇੱਥੇ ਆਣ ਕੇ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਤਸੱਲੀ ਕਰ ਲਿਓ, ਠੀਕ ਆ। ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਆ ਚਾਹੇ ਬਹੁਤੇ ਲਾਉਣੇ ਆ, ਤਸੱਲੀ ਕਰ ਲਿਓ। ਮਾਲ ਸੋਇਆ ਸਵਾਇਆ। ਬਿੰਦੇ ਵੀਰ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ ਵਧੀਆ ਵੀਰ ਜੀ।
ਲੈ ਵੀ ਬਿੰਦੇ ਵੀਰ, ਅੱਜ ਤਿੰਨ ਵਹਿੜਾਂ ਆਪਣੇ ਕੋਲੇ ਵਿਕਾਊ ਆ।
ਹਾਂਜੀ
ਮਾਲ ਤਕਰੀਬਨ ਤਿੰਨੇ ਪਸ਼ੂ ਸੋਏ ਸਵਾਏ ਹਨਾ, ਠੀਕ ਆ।
ਹਾਂਜੀ।
ਤੇ ਮੁੱਲ ਵੀ ਫਿਰ ਬੜੇ ਛੋਟੇ ਛੋਟੇ ਜਾਇਜ਼ ਆ ਜੀ, ਠੀਕ ਆ, ਨਿੱਕੇ ਨਿੱਕੇ ਮੁੱਲ ਆ।
ਨਿੱਕੇ ਨਿੱਕੇ ਮੁੱਲ ਹੀ ਸਾਰੇ। ਹਾਂਜੀ,
ਤੇ ਸ਼ੁਰੂਆਤ ਕਰ ਲਵਾਂਗੇ, ਠੀਕ ਆ ਜੀ, ਪਹਿਲੇ ਨੰਬਰ ਤੋਂ। ਬਿੰਦਿਆ, ਇਧਰੋਂ ਕਰਨੀ ਸ਼ੁਰੂਆਤ।
ਇਹ ਤੋਂ ਕਰ ਲਓ ਡੱਬੀ ਤੁਸੀਂ।
ਲਓ ਜੀ, ਡੱਬੀ ਵੈੜ ਤੋਂ ਹੀ ਸ਼ੁਰੂਆਤ ਕਰਦੇ ਆ। ਬਿੰਦੇ ਵੀਰ, ਕੀ ਵੇਰਵਾ ਇਸ ਵੈੜ ਦਾ?
ਇਹ ਵੀਰ ਜੀ ਹੁਣ ਆਪਾਂ ਲਈ ਆਪਣੇ ਸੂਈ ਨੂੰ ਆਪਣਾ ਅੱਠ ਦਿਨ ਦਸ ਦਿਨ ਹੋਏ ਲਈ ਆਪਾਂ ਆਪ, ਆਪਣੇ ਕੋਲ ਸੂਈ ਨਹੀਂ ਇਹ ਵੀ ਲਈ ਮੁੱਲ ਹੀ ਆ, ਹੁਣ ਪਤਾ ਨਹੀਂ ਅੱਠਾਂ ਦਿਨਾਂ ਸੂਈ ਦਸਾਂ ਦਿਨਾਂ ਸੂਈ ਹੈ, ਪਤਾ ਨਹੀਂ ਹੁਣ ਗੱਲ ਦਾ।
ਅੱਛਾ ਜੀ। ਹੂੰ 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 ਅੱਠ ਨੌ ਕਿਲੋ।
ਦੁੱਧ ਅੱਠ ਨੌ ਕਿਲੋ ਥੱਲੇ ਦੇ। ਹਾਂ, ਮਗਰ ਬੱਚਾ।
ਅਗ ਬੱਚਾ ਮਗਰ ਹੈ। ਲਓ ਜੀ, ਆਹ ਮਗਰ ਬੱਚਾ ਮੇਲ ਕਾਫ ਹੈ ਇਹਦੇ, ਠੀਕ ਆ ਜੀ।
ਹਾਂ
ਅੱਠਾਂ ਨੌਵਾਂ ਕੁ ਦਿਨਾਂ ਦੀ ਸੂਈ ਆ ਤੇ ਦੁੱਧ ਵੀ ਅੱਠ ਨੌ ਕਿਲੋ।
ਸੂਈ ਆ, ਦੁੱਧ ਅੱਠ ਨੌ ਕਿਲੋ ਵੀਰ ਜੀ, ਨੌ ਵਜੇ ਅੱਠ ਵਜੇ ਨੌ ਵਜੇ ਦੁੱਧ ਦੇ ਨਾ ਜੋ।
ਠੀਕ ਆ ਜੀ, ਠੀਕ ਆ, ਠੀਕ ਆ। ਲਓ ਵੀ ਇੱਕ ਵਾਰੀ ਆਪਾਂ ਤਸੱਲੀ ਦੇ ਨਾਲ ਭਰਾਵਾਂ ਨੂੰ ਵਿਖਾ ਦਿੰਦੇ ਆ, ਠੀਕ ਆ ਜੀ।
ਹਾਂ
ਅੱਠ ਨੌ ਕਿਲੋ ਦੁੱਧ ਦੇ ਥੱਲੇ ਹਾਜ਼ਰ।
ਹਾਂ
ਆਹ ਕਰੋ ਚੈੱਕ, ਠੀਕ ਆ। ਹਾਈਟ ਮੀਡੀਅਮ ਆ, ਜਿੱਦਾਂ ਕਿ ਨਾਰਮਲ ਆਪਾਂ ਜਰਸੀ ਵਹਿੜਾਂ ਵੇਖਦੇ ਆ, ਹਾਈਟ ਮੀਡੀਅਮ ਆ। ਚਲੋ ਕੋਈ ਭਰਾ ਸਾਂਭੇ ਸੁੰਭੇ, ਠੀਕ ਆ ਜੀ। ਬੱਚੀ ਬਿਲਕੁਲ ਜਾਇਜ਼ ਰੇਟ ਦੇ ਵਿੱਚ।
ਹਾਂ, ਦੁੱਧ ਦਸ ਕਿਲੋ ਦੇਈ ਜਾਊਗੀ, ਦੁੱਧ ਦਸ ਕਿਲੋ ਭਰਾਈ ਜਾਊਗੀ ਵਧੀਆ
ਹਾਂ ਲਓ ਜੀ, ਬਾਕੀ ਥਣ ਥੁਣ ਬਹੁਤ ਕੰਮ ਦਾ ਲੱਗਾ, ਠੀਕ ਆ।
ਕੰਮ ਦਾ ਐਨ।
ਇਧਰੋਂ ਵਿਖਾ ਦੀ ਜਸ਼ਨ ਮਾਰ ਕੇ ਕੈਮਰਾ। ਸੋ ਨੋਕ ਵਾਲਾ ਥਣ ਆ ਤੇ ਆਹ ਮੁੱਠੀ ਮੁੱਠੀ ਵਾਲਾ ਥਣ।
ਹਾਂ
ਹਾਂ ਲਓ ਜੀ, ਠੀਕ ਆ ਜੀ। ਬਾਕੀ ਬਿੰਦੇ ਵੀਰ, ਭੂਰ ਛੱਟੇ ਤੋਂ ਬਚੀ ਏ।
ਨਹੀਂ ਨਹੀਂ ਉਹ ਨਹੀਂ ਵੀਰ ਜੀ, ਕਿਸੇ ਡੰਗਰ ਥੱਲੇ ਨਹੀਂ ਕੰਮ ਹੈਗਾ ਉਹ ਛੱਟੇ ਦਾ ਨਹੀਂ ਵੀਰ ਜੀ ਹੈਗਾ ਨਹੀਂ ਜਦੋਂ ਦੇ ਉਹ ਛੱਟਣ ਕਿਸੇ ਦਾ ਵੀ ਆ।
ਲਓ ਜੀ, ਕੋਈ ਗੱਲਬਾਤ ਹੋਈ ਤਾਂ ਪਹਿਲਾਂ ਦੱਸ ਦਿੱਤੀ ਜਾਊਗੀ ਹੈ, ਠੀਕ ਆ। ਲੈ ਵੀ ਜਸ਼ਨ ਮਾਰ ਕੇ ਕੋਈ ਪੂਰਾ ਤਸੱਲੀ ਨਾਲ ਲੇਵਾ ਵਿਖਾ ਦੇ।
ਹਾਂ
ਅੱਠ ਨੌ ਕਿਲੋ ਦੁੱਧ ਤੇ ਦਸਾਂ ਕੁ ਦਿਨਾਂ ਦੀ ਸਾਰੀ ਸੂਈ ਆ।
ਹਾਂ, ਅੱਠ ਹੋ ਜੇ ਨੌ ਵਜੇ।
ਆ ਹੈ ਵੀ ਪਹਿਲਾਂ ਨੇ ਨਾ ਕਿ ਦੂਜੇ?
ਹੁਣ ਵੀਰ ਜੀ ਪਹਿਲਣ ਹੁਣ ਪਤਾ ਨਹੀਂ ਪਤਾ ਨਹੀਂ ਵੀਰ ਜੀ ਪਹਿਲਣ ਦੂਜੇ ਹੋਣੇ ਆ, ਆਪਾਂ ਕਹਿ ਦਈਏ ਪਹਿਲਣ ਵਾ ਦੂਜੇ ਹੋ ਸਕਦੀ ਜਿਹੜਾ ਥਣ ਲੱਗਾ ਜੇ।
ਕੋ ਦੂਜੇ ਮੰਨ ਲਏ ਹਨਾ। ਆ ਠੀਕ ਆ।
ਲਓ ਵੀ ਦੂਜੇ ਮੰਨੋ ਹੈ।
ਹਾਂ, ਇਹਦੇ ਖੜੀ ਇਹਨੂੰ ਵੰਗਾ ਲਾਉਂਦੇ ਵੀਰ ਜੀ, ਵੰਗਾ ਲਾ ਕੇ ਚੋਂਦੇ ਜੋ।
ਆਹ ਅੱਛਾ, ਬਾਕੀ ਕੋਈ ਮਤਲਬ ਹਿਲ ਜੁਲ ਬਾਅਦ ਦੇ ਵਿੱਚ ਨਹੀਂ।
ਹਾਂਜੀ, ਨਾ ਨਾ ਹਿਲਦੀ ਜੁਲਦੀ ਪਰ ਵੀ ਵੰਕੀ ਉਹ ਜਿਹੜੀ ਆ ਉਤਰਾ ਚੋਦੀ, ਜਿੱਦਾਂ ਪਰਲੀ ਉਹ ਵੰਗੇ ਉਹ ਵੰਗਾ ਨਹੀਂ ਲੈਂਦੀ, ਉਹ ਉਤਰਾ ਮਿਲਦੀ ਆ।
ਹਾਂ ਹਾਂ ਹਾਂ
ਇਹ ਆਹ ਲੈਂਦੀ ਇਹ ਵੰਗਾ।
ਠੀਕ ਆ ਬਈ।
ਹਾਂ, ਦੱਸਣਾ ਪਹਿਲੋਂ ਅਗਲੇ ਪਤਾ ਨਾ ਵੰਗਾ ਪਾਉਣਾ।
ਲਓ ਜੀ, ਠੀਕ ਆ ਜੀ, ਵੰਗਾ ਰੱਸੀ ਮਾੜਾ ਜਿਹਾ ਪਾ ਲਈਦਾ, ਠੀਕ ਆ ਜੀ, ਵੰਗਾ ਰੱਸੀ ਪਾ ਕੇ ਤੇ ਬਿੰਦਾ ਦਾ ਚਵਾਈ ਕਰ ਲਈਦੀ ਆ।
ਇਹ ਵੰਗਾ ਥਣ ਦਿਖਾ ਦੇ ਕਿਤੇ। ਹਾਂਜੀ,
ਇਹਦਾ ਬਿੰਦੇ ਮੁੱਲ ਦੇ ਦਾਂਗੇ ਕਿੰਨੇ ਦੀ ਬੱਚੀ ਆ?
ਮੁੱਲ ਭਾਵੇਂ ਵੀਰ ਜੀ ਚਾਲੀ ਕਰੀਏ, ਜੇ ਪਹੁੰਚ ਕਰਾਉਣੀ ਪੈਂਤੀ ਹਜ਼ਾਰ ਦੀ, ਜੇ ਘਰੋਂ ਖੜੇ ਬੱਤੀ ਹਜ਼ਾਰ ਦੀ।
ਪੈਂਤੀ ਦੀ, ਬੱਤੀ ਦੀ।
ਹਾਂਜੀ, ਇੱਕ ਹਜ਼ਾਰ ਛੋੜ ਕਰ ਦਾਂਗੇ, ਚੌਂਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਵੀਰ ਜੀ।
ਲਓ ਜੀ, ਹਾਂ ਲਓ ਜੀ, ਚੌਂਤੀ ਹਜ਼ਾਰ ਦੀ ਪਹੁੰਚ, ਬਿਲਕੁਲ ਇੱਥੇ ਲੈ ਜਾਓ ਇਕੱਤੀ ਹਜ਼ਾਰ ਦੀ ਪਹੁੰਚ ਚੌਂਤੀ ਹਜ਼ਾਰ ਦੇ ਵਿੱਚ ਹੋ ਜੂਗੀ, ਠੀਕ ਆ ਜੀ।
ਜੇ ਘਰੋਂ ਲੈ ਜੇ ਇਕੱਤੀ ਹਜ਼ਾਰ ਦੀ ਦੇ ਦਾਂਗੇ, ਘਰੋਂ ਲੈ ਜਾਓਗੇ ਤੇ। ਹਾਂਜੀ, ਹਾਂ, ਚੌਂਤੀ ਹਜ਼ਾਰ ਦੀ ਪਹੁੰਚ।
ਫਾਈਨਲ ਹਾਂ ਵਾਲੇ ਸੌਦੇ ਹੀ ਹੋਣਗੇ, ਠੀਕ ਆ ਜੀ।
ਹਾਂਜੀ
ਅੱਗੇ ਥੋੜੇ ਪੈਸੇ ਜਿਹੜੇ ਭਰਾ ਨੇ ਲਾਉਣੇ ਉਹਨਾਂ ਦੇ ਕੰਮ ਦੀ ਵੀਡੀਓ ਆ।
ਹਾਂਜੀ, ਦੁੱਧ ਦਸ ਕਿਲੋ ਵੀਰ ਜੀ ਆਪਾਂ ਅੱਠ ਨੌ ਗਿਆ, ਦੁੱਧ ਦਸ ਲੀਟਰ ਹੀ ਉਹ ਮਿੰਤੀ ਵਾਲਾ ਥੱਲੇ ਦੇ, ਪਰ ਦੁੱਧ ਆਪਾਂ ਦੋ ਵੀ ਲੀਟਰ ਘੱਟ ਆਖਿਆ, ਲੀਟਰ ਡੇਢ ਲੀਟਰ।
ਚਲੋ ਠੀਕ ਹੈ ਜੀ। ਫਿਰ ਗਰਮ ਪੂਰੀ ਗਰਮੀ ਭਰ ਕਰਨ ਵਾਲੀ ਦੀ ਮੌਜ ਬਣਾ ਦੇਣੀ ਆ।
ਹਾਂ, ਦੁੱਧ ਵੀਰੇ ਸਾਹਮਣੇ ਵਾਲੀ ਚਾਰ ਦਿਨ ਵੱਛੀ।
ਬਾਕੀ ਗਰਮੀ ਦੇ ਤੋਹਫੇ ਆ, ਠੀਕ ਆ ਜੀ।
ਹਾਂਜੀ, ਇਹ ਚੱਕਰ ਚੋਂ ਥਾਨ ਰੋਕ ਰੋਕ ਲੱਗਾ ਜਾਣ।
ਕ੍ਰੋਸ ਅੰਗ ਬਰੀਡ ਆ, ਗਰਮੀ ਦੀ ਜਿੱਤ ਜਾਣ।
ਹਾਂਜੀ
ਥਾਣ ਹੱਥੀ ਮੁੱਠੀ ਵਾਲਾ, ਨੋਕ ਵਾਲਾ ਕਹਿ ਲਓ, ਸੁੰਬਾ ਥਣ ਕਹਿ ਲਓ, ਠੀਕ ਆ।
ਹਾਂਜੀ,
ਇੱਧਰ ਅੱਗੇ ਸਾਗਰ ਨੰਬਰ ਤੇ ਇਹਦਾ ਬਿੰਦੇ ਵੀਰ ਕੀ ਵੇਰਵਾ? ਸਾਹੀਵਾਲ ਕ੍ਰੋਸ,
ਤੇ ਸ਼ਾਹੀ ਵਾਲੀ ਜੋ ਕ੍ਰੋਸ ਸੀ ਉਹ।
ਠੀਕ ਆ ਵੀਰੇ।
ਹਾਂਜੀ, ਹੁਣ ਤੀਜਾ ਸਕਦਾ ਵੀਰੇ, ਦੂਜਾ ਤੀਜੇ ਸੂਏ ਲਾਓ ਨਹੀਂ ਇਹਨੂੰ ਵੀ, ਤੇ ਤੀਜਾ ਮੰਨੋ ਇਹਦਾ।
ਅੱਛਾ ਬਿੰਦੇ ਦਾ ਸੂਆ ਕਿਵੇਂ ਹੋਊਗਾ? ਉਹ ਤੀਜੇ ਮੰਨ ਲਏ। ਅੱਜ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਹੁਣ ਵੀਰ ਜੀ ਇਹਨੂੰ ਦਸ ਦਿਨ ਹੋ ਗਏ ਜੋ, ਇਹ ਦਸ ਦਿਨ ਹੋ ਗਏ ਜੋ।
ਠੀਕ ਆ ਜੀ। ਲਓ ਜੀ, ਦਸ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ, ਸੂਈ ਨੂੰ।
ਹਾਂਜੀ,
ਤੀਜਾ ਹੀ ਸੂਆ ਮੰਨੋ, ਬਾਕੀ ਕ੍ਰੋਸ ਅੰਗ ਬਰੀਡ ਦੇ ਵਿੱਚ ਆ, ਮਗਰ ਵੱਛਾ ਮੇਲ ਕਾਫ।
ਤੀਜਾ ਮੰਨੋ ਤੀਜਾ। ਹਾਂਜੀ, ਇਹਦੇ ਬੱਚਾ ਜੀ ਇਹਦੇ ਵੀ।
ਬਾਕੀ ਥਣ ਥੁਣ ਵਿਖਾ ਦੇ ਇੱਕ ਵਾਰੀ ਜਸ਼ਨ ਪੂਰਾ ਤਸੱਲੀ ਦੇ ਨਾਲ। ਥਣ ਕਰਮ ਵਾਲੀ ਨੂੰ ਮੱਝਾਂ ਨਾਲ ਤੇ ਲੱਗਾ, ਠੀਕ ਆ ਜੀ।
ਹਾਂਜੀ,
ਆਹ ਮੁੱਠੀ ਮੁੱਠੀ ਥਣ ਆ। ਤੇ ਇਹਦੇ ਥੱਲੇ ਦੁੱਧ ਕਿੰਨਾ ਬਿੰਦੇ?
ਦੁੱਧ ਵੀਰ ਜੀ ਹੁਣ ਭਾਵੇਂ ਤੇਰਾਂ ਲਾ ਲਓ, ਦੁੱਧ ਬਾਰਾਂ ਕਿਲੋ ਗਰੰਟੀ ਦਵਾਂ, ਦੁੱਧ ਤੇਰਾਂ ਹੀ ਹੋਵੇ, ਬਾਰਾਂ ਕਿਲੋ ਗਰੰਟੀ ਦਿੰਦੇ ਆ, ਬਾਰਾਂ ਦੀ ਗਰੰਟੀ ਦੁੱਧ।
ਬਾਰਾਂ ਦੀ ਗਰੰਟੀ। ਲਓ ਜੀ, ਬਾਰਾਂ ਕਿਲੋ ਦੀ ਗਰੰਟੀ ਬਿੰਦਾ ਵੀਰਾਂ ਦਾ ਵੀ ਦੇ ਦਿਆਂਗੇ।
ਹਾਂ, ਤੇ ਦੁੱਧ ਦੁੱਧ ਤੇਰਾਂ ਕਿਲੋ ਹੋਊਗਾ ਤੇ ਬਾਰਾਂ ਕਿਲੋ ਗਰੰਟੀ ਜੋ।
ਦੁੱਧ ਤੇਰਾਂ ਹੀ ਕਿਲੋ ਹੋਵੇ ਨਾ ਹੋਵੇ, ਠੀਕ ਆ ਜੀ। ਸੋ ਬਾਕੀ ਤੋੜ ਤਾਰ ਕੇ ਤਸੱਲੀ ਨਾਲ ਵਿਖਾਉਣੇ ਆ।
ਵੀਰੇ ਇੱਥੇ ਭਾਵੇਂ ਦੋ ਟਾਈਮ ਚੋਗੇ ਲੈ ਕੇ ਜਾਓ ਘਰੋਂ ਆਪਣੇ ਇਹ ਚੱਕਰ ਚੋ।
ਆ ਹਾਂ ਲੈ ਵੀ ਕਰਾ ਦੇ ਚੈੱਕ ਬਿੰਦੇ, ਤੋਰ ਲਾ ਦੋ ਕਦਮ ਗਾਂਹ ਤੋਰ ਦੇ, ਕਰੋ ਚੈੱਕ, ਠੀਕ ਆ ਜੀ। ਬਾਰਾਂ ਕਿਲੋ ਦੁੱਧ ਇਸ ਵੈੜ ਗਾਂ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੀਜਾ ਸੂਆ। ਬਾਕੀ ਥਣ ਥੁਣ ਬੜੇ ਕੰਮ ਦਾ ਲੱਗਾ। ਕਈ ਵਾਰ ਨਾਰਮਲੀ ਸਾਰੇ ਭਰਾਵਾਂ ਨੂੰ ਹੁੰਦਾ ਵੀ ਬਿਲਕੁਲ ਥਣ ਥੁਣ ਬੜਾ ਵਧੀਆ ਲੱਗਾ ਹੋਵੇ, ਚੰਗਾ ਹੋਵੇ। ਐ ਬਲੈਕ ਥਣ ਨੇ, ਮੁੱਠੀ ਮੁੱਠੀ ਨੋਕ ਵਾਲਾ ਥਣ ਆ, ਵੰਗਾ ਵੁੰਗਾ ਮਾੜਾ ਮੋਟਾ ਇਹ ਵੀ ਲੱਗਦਾ ਨਹੀਂ ਲੈਂਦੀ ਆ।
ਆ ਪੋਲੀ ਰੂਮ ਵਰਗੂ ਵੀਰ ਜੀ ਐਨ। ਨਹੀਂ, ਇਹਦੀ ਵੰਗਾ ਲੈਂਦੀ ਹੈ ਵੀਰ ਜੀ, ਵੰਗਾ ਨਹੀਂ ਪਾਉਣ ਦਿੰਦੀ, ਇਹ ਨਹੀਂ ਪਾਉਂਦੀ, ਇਹ ਵੰਗੇ ਵੰਗੇ ਬਗੈਰ ਮਿਲਦੀ ਜੋ।
ਇੱਥੇ ਪੂਰਾ ਕੋਈ ਸਟਰਕਚਰ ਵਿਖਾ ਦੇ ਜਸ਼ਨ, ਫੇਸ ਫੂਸ ਕੁਆਲਿਟੀ ਪੂਰਾ ਸਟਰਕਚਰ ਵਿਖਾ ਦੇ ਬੈਠ ਦਾ।
ਹਾਂ
ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੀ ਮਾਲਕਣ ਇਸ ਵਕਤ, ਤੇ ਦੁੱਧ ਵੀ ਇਹਨਾਂ ਕਰਮਾਂ ਵਾਲੀਆਂ ਮੱਝਾਂ ਨਾਲ ਦਾ ਹੀ ਹਨਾ ਆ, ਚਿੱਟਾ ਦੁੱਧ ਮੱਝਾਂ ਨਾਲ ਦਾ, ਠੀਕ ਆ ਜੀ।
ਹਾਂਜੀ, ਤਾਂ ਦੁੱਧ ਮੱਝਾਂ ਚਿੱਟਾ ਦੁੱਧ ਵੀਰ ਜੀ ਸਾਰਿਆਂ ਦਾ। ਹਾਂਜੀ ਹਾਂਜੀ
ਵੱਛਾ ਮਗਰ ਆ ਕੋਈ, ਇਹ ਵੀ ਬਸ ਕੋਈ ਬਾਰਾਂ ਤੇਰਾਂ ਦਸ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ। ਤੇ ਬਾਕੀ ਲੇਵੇ ਭਾਂਡੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ, ਠੀਕ ਆ ਜੀ। ਵੈਸੇ ਮਾਲ ਪਹਿਲਾਂ ਵੀ ਆਪਾਂ ਬੜੀ ਵਾਰੀ ਜ਼ਿਕਰ ਕੀਤਾ ਵੀ ਛੋਟੇ ਛੋਟੇ ਰੇਟਾਂ ਦੇ ਵਿੱਚ ਹੀ ਪਸ਼ੂ ਆਉਂਦੇ ਆ।
ਹਾਂਜੀ ਹਾਂਜੀ,
ਤੇ ਬਿੰਦੇ ਵੀਰੇ ਦਾ ਮੁੱਲ ਪੜਤਾ ਕੀ ਰਹੂਗਾ ਅੱਜ?
ਮੁੱਲ ਜੇ ਵੀਰ ਜੀ ਪਹੁੰਚ ਕਰਾਉਣੀ ਫਿਰ ਇਹਦੀ ਕਰਾਂਗੇ ਪੰਤਾਲੀ ਹਜ਼ਾਰ ਦੀ।
ਪੰਤਾਲੀ ਦੀ।
ਹਾਂ, ਘਰੋਂ ਚਾਲੀ ਦੀ।
ਇੱਥੋਂ ਆ ਕੇ ਲੈ ਜੇ ਚਾਲੀ ਦੀ, ਉਨਤਾਲੀ ਦੀ।
ਇੱਕ ਹਜ਼ਾਰ ਛੋੜ ਆ। ਉਨਤਾਲੀ ਕਹਾਂ ਘਰੋਂ ਉਨਤਾਲੀ ਦੀ।
ਆਹ
ਜੇ ਕਿ ਨਾਲ ਦੇ ਪਹੁੰਚ ਕਰਾਉਣੀ ਹੈ ਫਿਰ ਕਰਦਾ
ਹਾਂ, ਫਿਰ ਚੁਤਾਲੀ ਦੀ, ਤਰਤਾਲੀ ਦੀ।
ਨਹੀਂ ਤਰਤਾਲੀ ਕਰਦੀ, ਤਰਤਾਲੀ ਕਰੀਏ ਪਹੁੰਚ। ਤਿੰਨ ਤਿੰਨ ਹਜ਼ਾਰ ਰੁਪਏ ਸੌ ਕਿਲੋਮੀਟਰ ਤੱਕ ਪੈਂਦਾ ਮਹਾ ਇੰਨਾ।
ਲਓ ਵੀ ਫਿਰ ਤਰਤਾਲੀ ਦੀ। ਠੀਕ ਆ ਜੀ। ਸੋ ਤਰਤਾਲੀ ਹਜ਼ਾਰ ਦੀ ਪਹੁੰਚ, ਉਨਤਾਲੀ ਹਜ਼ਾਰ ਦੀ ਇੱਥੇ ਆਣ ਕੇ ਲੈ ਜਾਓ।
ਹਾਂਜੀ, ਤਰਤਾਲੀ ਦੀ ਇਹ। ਹਾਂ, ਜੇ ਘਰੋਂ ਛੱਡ ਦੇ। ਹਾਂ, ਏਕੜ ਚਾਲੀ ਘਰੋਂ।
ਲਓ ਜੀ, ਇੱਕ ਘੱਟ ਚਾਲੀ ਦੀ ਵੈੜ ਮਿਲ ਜੂਗੀ, ਬਾਰਾਂ ਕਿਲੋ ਦੁੱਧ, ਠੀਕ ਆ ਜੀ, ਬੱਚਾ ਮਗਰ ਆ।
ਹਾਂਜੀ,
ਤੇ ਅੱਗੇ ਨੈਕਸਟ ਵਿਖਾਉਣੇ ਆ ਭਰਾਵਾਂ ਨੂੰ ਇੱਕ ਵੈੜ ਬਲੈਕ ਰੰਗ ਦੇ ਵਿੱਚ ਆ, ਸਿੰਗਾਂ ਵਾਲੀ, ਠੀਕ ਆ ਜੀ।
ਇਹ ਸਿੰਘਾਲੀ ਜੋ। ਹਾਂਜੀ,
ਆਹ ਦੇਖੋ ਮਗਰ ਬੱਚਾ ਇਹਦੇ।
ਇਹਦੇ ਮਰੇ ਅੱਛਾ ਜੀ।
ਇਹਨੂੰ ਅੱਜ ਬਿੰਦੇ ਕਿੰਨੇ ਕੁ ਦਿਨ ਫਿਰ?
ਇਹਨੂੰ ਵਧੀਆ ਜਿਹਾ ਹਫ਼ਤਾ ਹੋ ਗਿਆ ਜੋ।
ਅੱਛਾ ਜੀ, ਠੀਕ ਆ।
ਹਾਂਜੀ, ਹਾਂ,
ਲਓ ਵੀ ਹਫਤੇ ਦੀ ਸੂਈ ਏ, ਉਹ ਮਗਰ ਬੱਚਾ ਦੇ ਲਾਲ ਰੰਗ ਦਾ ਮਗਰ ਬੱਚਾ ਮੇਲ ਗਾਫ।
ਇਹ ਹਫ਼ਤੇ ਸੂਈ ਜੋ, ਇਹ ਬੱਚਾ
ਠੀਕ ਆ ਬਾਈ। ਅੱਛਾ ਬਿੰਦੇ, ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ ਏ?
ਦੁੱਧ ਵੀਰ ਜੀ ਅਸਲ ਅੱਜ ਚੌਥਾ ਪੰਜਵਾਂ ਦਿਨ, ਇਹ ਛੇ ਸੱਤ ਕਿਲੋ ਜੀ ਵੀਰ ਜੀ, ਸੱਤ ਲਾ ਲਓ, ਅੱਠ ਨਹੀਂ ਸੱਤ ਹੀ ਹੋਊਗਾ।
ਹੂੰ ਹੂੰ
ਹਾਂ, ਦੁੱਧ ਨਹੀਂ ਜ਼ਿਆਦਾ ਵੀਰ ਜੀ ਅਜੇ।
ਹੂੰ
ਇਹ ਮੈਲਾ ਮੈਲਾ ਮਾਰਦੀ ਆ।
ਹੂੰ
ਦੁੱਧ ਦਸ ਲੀਟਰ ਭਰਾਈ ਜਾਊਗੀ, ਸਾਂਭੀ ਨਹੀਂ ਕਿਸੇ ਨੇ ਵੀਰ।
ਹੂੰ ਹੂੰ ਹੁਣ ਸੱਤ ਕਿਲੋ ਚਵਾ ਦਈਏ ਹੈ, ਸੱਤ ਕਿਲੋ ਹੁਣ ਨਾ, ਸੱਤ ਕਿਲੋ ਹੀ।
ਹੈਂ, ਨਹੀਂ ਸੱਤ ਕਿਲੋ ਵੀਰ ਜੀ, ਅੱਠ ਨਹੀਂ ਹੋਊਗਾ, ਸੱਤ ਚਲੋ ਲੀਟਰਾਂ ਵਾਲਾ। ਹਾਂ, ਅੱਠ ਨਹੀਂ ਉਹ ਕਹਿਣਾ, ਮੁੰਡੇ ਅਗਲੇ ਘਰੇ ਕੱਟ ਨਿਕਲ ਦੁੱਧ ਹੀ ਆ ਗਏ।
ਹਾਂ ਲਓ ਜੀ, ਕਰੋ ਚੈੱਕ। ਆਹ ਫੇਸ ਵੀ ਇਹਦਾ ਇੱਕ ਵਾਰੀ ਦਿਖਾ ਦੇ ਫਿਰ ਜਸ਼ਨ, ਇੱਕ ਵਾਰੀ ਮਾਰ ਕੇ ਕੈਮਰਾ ਇੱਧਰ, ਠੀਕ ਆ।
ਹਾਂ
ਕੋਈ ਨੀ, ਇੱਕ ਵਾਰੀ ਬਿੰਦੇ ਮਾੜਾ ਇਹਨੂੰ ਲਿਆਇਓ, ਐ ਇਹਨੂੰ ਕੱਟ ਦੇ ਮਾੜਾ ਜਿਹਾ ਕਿਰਾ, ਲੈ ਵਿਖਾ ਦੇ, ਠੀਕ ਆ। ਸੋ ਆਹ ਜਿਹੜਾ ਇਹਦਾ ਫੇਸ ਆ, ਬਾਕੀ ਲੰਬਾਈ ਲੰਬੂਈ ਵੈੜ ਦੀ ਚੰਗੀ ਆ, ਠੀਕ ਆ ਜੀ।
ਹਾਂ, ਦੁੱਧ ਦਸ ਕਿਲੋ ਭਰਾਈ ਜਾਊਗੀ।
ਆ ਲੰਬਾਈ ਲੰਬੂਈ ਚੰਗੀ ਆ। ਚਲੋ ਕੋਈ ਹਫਤੇ ਅੱਠਾਂ ਦਿਨਾਂ ਦੀ ਸੂਈ ਆ ਤੇ ਸੱਤ ਕਿਲੋ ਦੁੱਧ, ਵੱਛਾ ਮਗਰ
ਹਾਂ, ਅੱਜ ਪੰਜਵਾਂ ਦਿਨ ਹੋ ਜਾਂਦਾ ਇਹਨੂੰ
ਆ। ਠੀਕ ਆ ਬਿੰਦੇ, ਮੁੱਲ ਕੀ ਰਹੂਗਾ ਦਾ ਡਿਮਾਂਡ
ਵੀਰ ਜੀ। ਜੇ ਤੇ ਘਰੋਂ ਖੜਨੀ ਪੰਜੀ ਹਜ਼ਾਰ ਦੀ, ਜੇ ਪਹੁੰਚ ਸਤਾਈ ਹਜ਼ਾਰ ਰੁਪਏ ਦੀ।
ਆ? ਸਤਾਈ ਹਜ਼ਾਰ ਦੀ, ਲੈਸ ਲੂਸ ਕਰਕੇ ਸਾਢੇ ਸਾਢੇ ਛੱਬੀ ਦੀ।
ਹਾਂ, ਪੰਜ ਸੌ ਰੁਪਇਆ ਛੋੜ, ਪੰਜ ਸੌ ਰੁਪਇਆ ਛੋੜ। ਹਾਂ, ਪਹੁੰਚ ਜੇ ਕਰ ਲਓ ਜੀ, ਪੂਰੇ ਚੌਵੀ ਹਜ਼ਾਰ ਦੇ ਦਾਂ, ਘਰੋਂ ਲੈ ਜਾਓ।
ਹਾਂ
ਹਾਂ, ਇਹੋ ਹੋ ਜਾ ਚੌਵੀ ਹਜ਼ਾਰ ਦੇ ਘਰੋਂ।
ਹਾਂ, ਫਿਰ ਪੂਰੇ ਚੌਵੀ ਦੀ ਹਨਾ, ਪਹੁੰਚ ਸਾਢੇ ਛੱਬੀ ਦੀ।
ਹਾਂ, ਤੇ ਘਰੋਂ ਲੈ ਜਾਓ ਚੌਵੀ ਹਜ਼ਾਰ ਰੁਪਏ ਦੀ।
ਹੂੰ ਲੈ ਵੀ ਵੈੜ ਮੇਰੇ ਭਰਾਵਾਂ ਨੂੰ ਵਿਖਾਤੀ ਆ, ਰੰਗ ਬਲੈਕ, ਬਾਕੀ ਸੱਤ ਕਿਲੋ ਪੰਜਾਂ ਛੇਆਂ ਦਿਨਾਂ ਦੀ, ਪੰਜਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਇਹਦੇ, ਮੈਲਾ ਮੂਲਾ ਮਾਰੂ ਕਰਮਾਂ ਵਾਲੀ ਕੇ।
ਹਾਂਜੀ, ਸੂਈ ਜੋ ਉਹ ਪਤਾ ਲੱਗ ਹੀ ਨਾਲ ਮੇਲਾ ਮਾਰਦਾ, ਪਤਾ ਲੱਗ ਹੀ ਨਾ ਕਿੰਨੇ ਦਿਨਾਂ ਸੂਈ ਪਤਾ ਲੱਗ ਜਾਣਾ ਜਾਂਦਾ। ਮਾਰਦੀ ਵੀਰੋ ਆਪੇ ਪਤਾ ਲੱਗ ਜਾਣਾ ਗਾਵਾਂ ਆ ਵੀ ਮਾਰਦੀ ਮੇਲਾ, ਪਤਾ ਲੱਗ ਜੂ ਘਰੇ ਕਿ ਸਵਾਮੀ। ਹਾਂ, ਮੇਲਾ ਮਾਰਦੀਆਂ ਦੋਵੇਂ, ਇਹ ਨਾ ਚੱਕਰ ਜੋ।
ਠੀਕ ਆ। ਬਾਕੀ ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਆ, ਠੀਕ ਆ ਜੀ।
ਹਾਂਜੀ
ਮਾਲ ਮੇਰੇ ਭਰਾ ਜਿਵੇਂ ਦਾ ਮਰਜ਼ੀ ਖਰੀਦਿਆ ਕਰੋ, ਜਾਇਜ਼ ਰੇਟ ਹੁੰਦੇ ਆ, ਛੋਟੇ ਛੋਟੇ ਜਿਹੇ ਮੁੱਲ ਨੇ, ਠੀਕ ਆ।
ਹਾਂਜੀ, ਹਾਂ, ਚਵਾਈ ਕੇ ਡੰਗਰ ਦੀ ਨਾ ਮਾੜੀ ਹੋਊਗੀ ਆਪਣੇ।
ਤੇ ਠੀਕ ਆ ਵੀਰੇ ਬਿੰਦੇ, ਬਾਕੀ ਥਣ ਥੁਣ ਸਾਰੀਆਂ ਵੈੜਾਂ ਨੂੰ ਇੱਕੋ ਜਿਹਾ ਲੱਗਾ।
ਹਾਂਜੀ, ਸਾਰੇ ਥਾਨ ਵਧੀਆ, ਇੱਕ ਨੰਬਰ ਥਾਨ ਨਹੀਂ ਮਾੜਾ ਕਿਤਾ ਵੀਰ ਜੀ।
ਠੀਕ ਆ। ਤੇ ਬਿੰਦੇ ਇੱਕ ਨੰਬਰ ਵੀਰੇ ਬੋਲਦੇ ਆਪਣੇ।
ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਹਾਂ ਠੀਕ ਆ ਜੀ। ਲਓ ਵੀ ਇਹ ਨੰਬਰ ਭਰਾਵੋ ਸਕਰੀਨ ਦੇ ਉੱਪਰ ਚਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਮਾਲ ਆਉਂਦਾ ਰਹਿੰਦਾ, ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ। ਬਿਲਕੁਲ ਛੋਟੇ ਛੋਟੇ ਰੇਟ ਹੁੰਦੇ ਆ ਬਿੰਦੇ ਵੀਰ ਦੇ ਕੋਲ, ਆਣ ਕੇ ਆਪਣੀਆਂ ਤਸੱਲੀਆਂ ਕਰੋ, ਚਵਾਈਆਂ ਕਰੋ। ਧੰਨਵਾਦ ਆ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।